चरणों में मेरे श्याम के सर। भाव से इनको रिझा लिया। देखो भाई, भजन खत्म हो गया। किसके किसके साथ ये लाइन फिट बैठती है? किसके किसके साथ है? हाथ भले ही मत उठाना, लेकिन हाथ। श्याम की किशन सब कुछ है पा रहा। मेरे श्याम का जिनी पुष्प श्याम के आता वो जा रहा, जिनी पुष्प श्याम पहले जैसी।
ਮੈਂ ਸਨੀ ਦੂਆ, ਸ਼ਾਮ ਪ੍ਰੇਮੀ ਸਮਰਾਲਾ ਤੋਂ।
ਸ਼ਾਮ ਪ੍ਰੇਮੀ ਪਹੁੰਚੇ ਨੇ ਲੁਧਿਆਣਾ ਤੋਂ, ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਫਾਗਣ ਦਾ ਮੇਲਾ ਹੁਣ ਸਾਰੇ ਅੱਜ ਸ਼ੋਭਾ ਯਾਤਰਾ ਜਿਹੜੀ ਇੱਥੋਂ ਪੈਦਲ ਯਾਤਰਾ ਖਾਟੂ ਧਾਮ ਖੰਨੇ, ਲੁਧਿਆਣਾ ਤੋਂ ਖੰਨੇ ਜਾ ਰਹੀ ਹੈ। ਅਸੀਂ ਇਹਨਾਂ ਦਾ ਇੱਥੇ ਸਵਾਗਤ ਕੀਤਾ ਤੇ ਸਾਨੂੰ ਬਹੁਤ ਵਧੀਆ ਲੱਗਿਆ ਸ਼ਾਮ ਪ੍ਰੇਮੀਆਂ ਨੂੰ ਮਿਲ ਕੇ। ਸਮਰਾਲੇ ਚੋਂ ਵੀ ਬਸ ਡੇਟ ਇੱਕ ਦੋ ਦਿਨ ਚ ਫਾਈਨਲ ਹੋ ਜਾਊਗੀ, ਉਹ ਵੀ ਆਪਾਂ ਸਮਰਾਲੇ ਤੋਂ ਜਿਹੜੀ ਖਾਟੂ ਧਾਮ ਖੰਨਾ ਜਿਹੜੀ ਹਰ ਸਾਲ ਆਪਾਂ ਫਾਗਣ ਦੇ ਮੇਲੇ ਤੇ ਜਾਂਦੇ ਆ, ਉਹ ਵੀ 17 ਜਾਂ 24 ਤਰੀਕ ਜੋ ਵੀ ਹੋਊਗੀ, ਉਹ ਤੁਹਾਨੂੰ ਦੱਸ ਦਿੱਤਾ ਜਾਊਗਾ। ਅੱਜ ਸਾਰੇ ਹੀ ਸ਼ਾਮ ਪ੍ਰੇਮੀ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਅੱਜ ਜਿਹੜੇ ਯਾਤਰੂ ਪਹੁੰਚੇ, ਕਿੰਨੀ ਕੁ ਸੰਗਤ ਸੀ?
ਇਹਨਾਂ ਦਾ 200-300 ਬੰਦਾ ਸੀਗਾ ਜੀ। ਇਹਨਾਂ ਦਾ ਅਸੀਂ ਲੰਗਰ ਦਾ, ਪਾਣੀ ਦਾ ਪ੍ਰਬੰਧ, ਜੋ ਫਰੂਟ ਦਾ ਪ੍ਰਬੰਧ, ਇਹਨਾਂ ਦੀ ਸੇਵਾ ਕੀਤੀ ਆ ਸਾਡੇ ਸਾਰੇ ਸ਼ਾਮ ਪ੍ਰੇਮੀਆਂ ਵੱਲੋਂ।
ਔਰ ਹੁਣ ਸਮਰਾਲੇ ਤੋਂ ਕੋਈ ਨਾਲ ਜਾਊਗਾ ਜੀ?
ਸਮਰਾਲੇ ਤੋਂ ਨਹੀਂ, ਅਸੀਂ ਜਾਵਾਂਗੇ ਨਾਲ, ਪਰ ਸਮਰਾਲੇ ਤੋਂ ਅਸੀਂ ਬਾਅਦ ਚ ਜਾਵਾਂਗੇ, ਅਸੀਂ ਨਾਲ ਹੀ ਚੱਲਾਂਗੇ ਇਹਨਾਂ ਦੇ।
ਕੀ ਕਹਿਣਾ ਚਾਹੁੰਦੇ ਹੋ ਸ਼ਾਮ ਨੂੰ?
ਸ਼ਾਮ ਪ੍ਰੇਮੀ ਨੂੰ ਇਹੀ ਕਹਿੰਦੇ ਆ ਵੀ ਜਿਹੜਾ ਸ਼੍ਰੀ ਖਾਟੂ ਸ਼ਾਮ ਜੀ ਦੇ ਜਦੋਂ ਵੀ ਆਪਾਂ ਕੋਈ ਮੰਨਤ ਮੰਨਦੇ ਆ, ਜਿਹੜੇ ਵੀ ਕੋਈ ਬੰਦੇ ਦਾ ਕਿਤੇ ਜਾ ਕੇ ਕੋਈ ਕੰਮ ਨਹੀਂ ਪੂਰਾ ਹੁੰਦਾ, ਉਹ ਖਾਟੂ ਧਾਮ ਜਾ ਕੇ ਤੇ ਖਾਟੂ ਸ਼ਾਮ ਦੇ ਮੱਥਾ ਟੇਕ ਕੇ ਉਹਦੀ ਮੁਰਾਦ ਪੂਰੀ ਹੁੰਦੀ ਆ।
ਕੀ ਨਾਮ ਜੀ?
ਰੁਪੇਸ਼ ਗੰਭੀਰ ਜੀ।
ਰੁਪੇਸ਼ ਜੀ, ਖਾਟੂ ਸ਼ਾਮ ਜਿਹੜੇ ਭਗਤ ਯਾਤਰਾ ਤੇ ਪਹੁੰਚੇ, ਪੈਦਲ ਆਏ ਨੇ ਸਮਰਾਲੇ, ਕੀ ਕਹਿਣਾ ਚਾਹੁੰਦੇ ਹੋ ਲੈ ਕੇ?
ਫਾਗੁਣ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ। ਬਾਬਾ ਸ਼ਾਮ ਦੀ ਯਾਤਰਾ ਜਿਹੜੀ ਹੈਗੀ ਹੈ, ਆਮ ਆਪਾਂ ਯਾਤਰਾ ਕਰਦੇ ਆ ਤਾਂ ਸਾਰੀਆਂ ਯਾਤਰਾ ਦੇ ਵਿੱਚੋਂ ਫਾਗੁਣ ਦੀ ਇੱਕ ਯਾਤਰਾ ਕੀਤੀ ਹੋਈ ਜਿਹੜੀ ਹੈਗੀ ਆ, ਉਹ ਬਹੁਤ ਫਲਦਾਇਕ ਹੁੰਦੀ ਹੈ। ਸ਼ਾਮ ਦਾ ਜਿਹੜਾ ਹੈਗਾ, ਬਾਬਾ ਸ਼ਾਮ ਦਾ ਮੇਲਾ ਸ਼ੁਰੂ ਹੋ ਚੁੱਕਿਆ ਵਾ। ਉਸ ਉਪਲਕਸ਼ ਦੇ ਵਿੱਚ ਜਿਹੜੀ ਲੁਧਿਆਣੇ ਤੋਂ ਇਹ ਯਾਤਰਾ, ਪੈਦਲ ਯਾਤਰਾ ਜਾ ਰਹੀ ਹੈ ਖਾਟੂ ਧਾਮ ਖੰਨਾ ਲਈ, ਸਮਰਾਲਾ ਵਿੱਚ ਇਹਨਾਂ ਦਾ ਸਵਾਗਤ ਕੀਤਾ ਗਿਆ, ਇਹਨਾਂ ਨੂੰ ਜਿਹੜੀ ਰਿਫਰੈਸ਼ਮੈਂਟ ਦਿੱਤੀ ਗਈ ਆ। ਹੁਣ ਇਹ ਇੱਥੋਂ ਖਾਟੂ ਧਾਮ ਖੰਨਾ ਲਈ ਰਵਾਨਾ ਹੋਣਗੇ ਜੀ।
ਕਿੰਨੇ ਕੁ ਵਜੇ ਪਹੁੰਚ ਜਾਣਗੇ?
ਨੀਅਰ ਅਬਾਊਟ 4 ਵਜੇ ਦਾ, 4, 4:30 ਵਜੇ ਦਾ ਟਾਈਮ ਹੈ ਜਿਹੜਾ ਇਹ ਉੱਥੇ ਪਹੁੰਚਣਗੇ। ਔਰ ਖੰਨਾ ਖਾਟੂ ਧਾਮ ਦੇ ਵਿੱਚ ਜਿਹੜਾ ਹੈਗਾ ਲੰਗਰ ਦੀ ਵਿਵਸਥਾ ਇਹਨਾਂ ਲਈ ਕੀਤੀ ਗਈ ਆ ਔਰ ਤਰ੍ਹਾਂ ਤਰ੍ਹਾਂ ਦੇ ਸਟਾਲ ਲਗਵਾਏ ਗਏ ਨੇ।
ਇੰਤਜ਼ਾਮ ਕੀਤੇ ਗਏ ਨੇ? ਕੀ ਕਹਿਣਾ ਚਾਹੁੰਦੇ ਸ਼ਾਮ ਭਗਤਾਂ ਨੂੰ।
ਸ਼ਾਮ ਭਗਤਾਂ ਨੂੰ ਇਹੀ ਕਹਾਂਗੇ ਵੀ ਜਿਹੜਾ ਚਾਹੇ ਤੁਸੀਂ ਸਾਰਾ ਸਾਲ ਨਹੀਂ ਜਾ ਪਾਉਂਦੇ, ਪਰ ਇਸ ਮਹੀਨੇ ਦੇ ਵਿੱਚ ਬਾਬਾ ਸ਼ਾਮ ਦੇ ਦਰਸ਼ਨ ਜ਼ਰੂਰ ਕਰੋ, ਚਾਹੇ ਉਹ ਖਾਟੂ ਧਾਮ ਖੰਨਾ ਲਈ ਹੈ ਔਰ ਜਾਂ ਰਾਜਸਥਾਨ ਦੇ ਲਈ। ਜੈ ਸ਼੍ਰੀ
ਸ਼ਾਮ ਪਿਆਰੇ ਕੀ।
ਨਾਮ ਆ ਜੀ?
ਨਿਤਿਸ਼ ਕੁਮਾਰ ਜੀ।
ਨਿਤਿਸ਼ ਜੀ, ਖਾਟੂ ਸ਼ਾਮ ਦੇ ਦਰਸ਼ਨ ਕਰਨ ਜਾ ਰਹੇ ਹੋ, ਕਿੱਥੋਂ ਜਾ ਰਹੇ ਹੋ ਤੇ ਕਿੱਥੇ ਜਾ ਰਹੇ ਹੋ?
ਅਸੀਂ ਲੁਧਿਆਣਾ ਕਪਿਲ ਪਾਰਕ ਛੋਟੀ ਹੈਬੋਵਾਲ ਲੁਧਿਆਣੇ ਤੋਂ ਕੱਲ ਚੱਲੇ ਸਵੇਰੇ 9 ਵਜੇ ਹੀ ਤੇ ਆਪਣਾ ਸਮਰਾਲਾ ਚੌਕ ਚੰਡੀਗੜ੍ਹ ਰੋਡ ਤੋਂ ਹੁੰਦੇ ਹੋਏ, ਸਮਰਾਲਾ ਤੋਂ ਪਹਿਲਾਂ ਚਹਿਲਾਂ ਸ਼੍ਰੀ ਮੁਕਤੇਸ਼ਵਰ ਮੁਕਤੀ ਧਾਮ, ਅਸੀਂ ਉੱਥੇ ਰਾਤ ਦਾ ਸਟੇ ਕੀਤਾ, ਬਾਬਾ ਜੀ ਦਾ ਕੀਰਤਨ ਕੀਤਾ ਤੇ ਮਾਰਨਿੰਗ ਉੱਥੋਂ ਦੀ ਬਾਬਾ ਜੀ ਦਾ ਸ਼ਿੰਗਾਰ ਵਗੈਰਾ ਕਰਕੇ ਨਿਕਲੇ ਅਸੀਂ। ਤੇ ਹੁਣ ਅਸੀਂ ਇਸ ਟਾਈਮ ਸਮਰਾਲਾ ਖੰਨਾ ਰੋਡ ਤੇ ਖੜੇ ਆ ਤੇ ਸ਼ਾਮ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਨੂੰ ਸਵਾਗਤ ਕੀਤਾ ਤੇ ਸਾਡੀ ਸੰਗਤ ਨੂੰ ਲੰਗਰ ਦੀ ਜਿਹੜੀ ਸੇਵਾ ਪ੍ਰੋਵਾਈਡ ਕੀਤੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਉਹਨਾਂ ਦਾ।
ਕਿੰਨੀ ਕੁ ਸੰਗਤ ਹੈ ਉਹਦੇ ਨਾਲ?
ਸਾਡੇ ਨਾਲ 150-200 ਬੰਦਾ ਜੀ ਜਿਹੜਾ ਨਾਲ ਚੱਲ ਰਿਹਾ। ਸਾਡੇ ਨਾਲ ਦੋ ਕੈਂਟਰ ਨੇ ਜਿਨ੍ਹਾਂ 'ਚ ਸੰਗਤ ਆ, ਬਾਕੀ 100 ਕੁ ਬੰਦਾ ਜਿਹੜਾ ਸਾਡਾ ਪੈਦਲ ਚੱਲ ਰਿਹਾ ਜੀ।
ਤੇ ਕਿੱਥੇ ਕਿੱਥੇ ਉਹਦਾ ਸਵਾਗਤ ਕੀਤਾ ਗਿਆ ਰਸਤੇ 'ਚ?
ਰਸਤੇ 'ਚ ਸਾਡਾ ਸਮਰਾਲਾ ਚੌਂਕ ਕੀਤਾ ਗਿਆ ਜੀ, ਸ਼ਹਿਰ 'ਚ ਕੀਤਾ ਗਿਆ ਜੀ, ਚਹਿਲਾ ਮੰਦਿਰ 'ਚ, ਸਮਰਾਲਾ ਚੌਂਕ ਤੇ, ਸਮਰਾਲਾ ਖੰਨਾ ਰੋਡ ਤੇ।
ਕੀਤਾ ਗਿਆ। ਤੇ ਹੁਣ ਤੁਸੀਂ ਕਿੱਥੇ ਕੋਲ ਪਹੁੰਚੋਗੇ ਉੱਥੇ?
ਅਸੀਂ 5 ਤੋਂ 6 ਵਜੇ ਤੱਕ ਦਾ ਸਾਡਾ ਐਸਟੀਮੇਟ ਆ, ਉੱਥੇ ਪਹੁੰਚ ਜਾਵਾਂਗੇ।
ਪਹਿਲੀ ਯਾਤਰਾ ਜਾਂ ਪਹਿਲਾਂ ਵੀ?
ਸਾਡੀ ਪਹਿਲੀ ਯਾਤਰਾ ਹੀ ਲੁਧਿਆਣੇ ਤੋਂ ਖੰਨਾ ਖਾਟੂ
ਕੀ ਕਹਿਣਾ ਚਾਹੁੰਦੇ ਸ਼ਾਮ ਪ੍ਰੇਮੀਆਂ ਨੂੰ?
ਸ਼ਾਮ ਪ੍ਰੇਮੀ, ਬਾਬਾ ਜੀ ਦਾ ਪਿਆਰ ਹੈ ਜੀ। ਬਾਬਾ ਜੀ ਦਾ ਬਹੁਤ ਲੋਕਾਂ ਦੇ ਕੰਮ ਬਣਿਆ, ਜਿਨ੍ਹਾਂ ਕਰਕੇ ਅਸੀਂ ਇੱਕ ਆਸਥਾ ਸਾਰਿਆਂ ਨੂੰ ਜੋੜ ਕੇ ਚੱਲ ਰਹੇ ਹਾਂ।
ਇਹ ਯਾਤਰਾ ਅੱਗੇ ਤੋਂ ਚੱਲਦੀ ਰਹੂਗੀ ਇਸ ਤਰ੍ਹਾਂ ਹੀ?
ਬਿਲਕੁਲ ਚੱਲਦੀ ਰਹੇਗੀ ਜੀ।
ਤੇ ਬਾਬਾ ਜੀ ਦੇ ਆਸ਼ੀਰਵਾਦ ਨਾਲ ਕੰਟੀਨਿਊ ਇੱਦਾਂ ਹੀ ਚੱਲਦੀ ਰਹੂਗੀ ਜਿੱਦਾਂ ਦਾ ਬਾਬਾ ਜੀ ਦਾ।
बोलो खाटू नरेश की, हारे के सहारे की, श्याम हमारे की, पल पर रक्षा करने वाले की, लाज बचाने वाले की, खाटू नरेश की, ਲੱਖ ਦਾਤਾਰ ਕੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਧੀਰ ਸ਼ਰਮਾ ਜੀ।
ਕਿੱਧਰੋਂ ਆ ਰਹੇ ਹੋ ਤੇ ਕਿੱਧਰ ਜਾ ਰਹੇ ਹੋ?
ਇਹ ਸੋਢੀ ਹੈਬੋਵਾਲ, ਕਪਿਲ ਪਾਰਕ, ਲੁਧਿਆਣਾ ਰਿਸ਼ੀ ਨਗਰ ਤੋਂ ਇਹ ਪੈਦਲ ਯਾਤਰਾ ਤੇ ਨਿਤਿਸ਼ ਕੁਮਾਰ ਔਰ ਸਾਰੀ ਸਮੂਹ ਸੰਗਤ ਦੇ ਨਾਲ ਖੰਨਾ ਜੀ ਨੂੰ, ਖੰਨਾ ਖਾਟੂ ਸ਼ਾਮ ਧਾਮ ਜੀ ਆ ਰਹੀ ਹੈ ਜੀ।
ਕਦੋਂ ਤੁਰੇ ਸੀ ਇੱਥੇ ਲੁਧਿਆਣਾ?
ਤੇ ਕੱਲ ਸਵੇਰੇ ਅਸੀਂ ਜੀ 9 ਵਜੇ ਚੱਲੇ ਸੀ ਉੱਥੋਂ ਜੀ।
ਕਿੰਨੇ ਕੁ ਸੰਗਤ ਦੇ ਨਾਲ ਆ?
200-300 ਬੰਦਾ ਆਇਆ ਜੀ ਨਾਲ।
ਤੇ ਰਾਤ ਨੂੰ?
ਰਾਤ ਚਹਿਲਾਂ ਰੁਕੇ ਜੀ ਅਸੀਂ ਮੰਦਿਰ ਦੇ ਵਿੱਚ।
ਹੁਣ ਇੱਥੇ ਕਿੱਥੇ ਖੜੇ ਹੋ ਇਸ ਟਾਈਮ ਤੁਸੀਂ?
ਇਸ ਟਾਈਮ ਅਸੀਂ ਸਮਰਾਲੇ ਖੜੇ ਆ ਜੀ।
ਕੀ ਕਹਿਣਾ ਚਾਹੁੰਦੇ ਖਾਟੂ ਸ਼ਾਮ ਭਗਤਾਂ ਨੂੰ?
ਸ਼ਾਮ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਮਰਾਲੇ ਦੇ ਵਿੱਚ ਸਾਡਾ ਸ਼ਾਮ ਪ੍ਰੇਮੀਆਂ ਦਾ ਨਾਲ ਮੇਲ ਹੋਇਆ ਔਰ ਬੜਾ ਅੱਛਾ ਸਵਾਗਤ ਕੀਤਾ ਗਿਆ ਔਰ ਏਦਾਂ ਹੀ ਸ਼ਾਮ ਪ੍ਰੇਮੀ ਮਿਲਦੇ ਰਹਿਣ ਔਰ ਏਦਾਂ ਹੀ ਬਾਬਾ ਜੀ ਦੀ ਯਾਤਰਾ, ਪੈਦਲ ਯਾਤਰਾ ਨਿਕਲਦੀ ਰਹੇ, ਏਦਾਂ ਹੀ ਖਾਟੂ ਧਾਮ ਨੂੰ ਜਾਂਦੇ ਰਹੀਏ ਮਿਲ ਮਿਲਾ ਕੇ, ਏਦਾਂ ਹੀ ਸ਼ਾਮ ਪ੍ਰੇਮੀ ਮੇਰਾ ਪ੍ਰੇਮ ਬਣਿਆ ਰਹੇ, ਏਦਾਂ ਹੀ ਸ਼ਾਮ।
ਕਿੰਨੇ ਕੁ ਵਜੇ ਤੱਕ ਪਹੁੰਚ ਜਾਓਗੇ ਉੱਥੇ?
ਸ਼ਾਮੀ 5-6 ਵਜੇ ਤੱਕ।